ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ ਆ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਮੈਂ ਡਈ ਆ ਧਾਰ ਕੱਢਣ, ਤੇ ਧਾਰ ਕੱਢ ਕੇ ਤੇ ਬਣਾਵਾਂਗੇ ਸਬਜ਼ੀ। ਹਾਂਜੀ, ਸੂਰਜ ਅਸਤ ਹੋ ਰਿਹਾ ਵਾ ਤੇ ਥੋੜਾ ਕੀ ਟਾਈਮ ਦਿਨ ਵਾ ਹੋਰ, ਫਿਰ ਸ਼ਾਮਾਂ ਰਾਤ ਪੈ ਜਾਣੀ ਆ। ਤੇ ਮੈਂ ਧਾਰ ਕੱਢ ਆਈ ਆ ਤੇ ਹੁਣ ਲੱਗੀ ਆ ਸਬਜ਼ੀ ਬਣਾਉਣ ਸ਼ਲਗਮ ਪਾਲਕ ਦੀ। ਇਸ ਤਰ੍ਹਾਂ ਮੇਰੇ ਕੋਲੋਂ ਗਾਈ ਪੂਰੀ ਤਰ੍ਹਾਂ ਮਿਲੀ ਨਹੀਂ ਤੇ ਇਹ ਹੁਣ ਤੇ ਡਿਆ ਤਜਿੰਦਰ ਕੱਢਣ, ਤੇ ਇੱਧਰ ਮੀਨਾ ਵੀ ਪੱਠੇ ਖਾਣ ਡਈ ਆ ਤੇ ਆ ਭੂਟੋ ਵੀ ਪੱਠੇ ਖਾਣ ਡਈ ਆ। ਤੇ ਹੁਣ ਜਦੋਂ ਧਾਰ ਕੱਢ ਲਈ ਤੇ ਇਹਨਾਂ ਨੇ ਗਾਂ ਦੇ ਨਾਲ ਹੀ ਫੀਡ ਮੰਗੀ ਜਾਣੀ ਆ। ਹਾਂ, ਅਜੇ ਨਹੀਂ ਮੈਂ ਲੈ ਕੇ ਆਈ ਫੀਡ ਤੇਰੇ ਲਈ, ਖਾਓ ਪੱਠੇ। ਇੱਧਰ ਮੈਂ ਗੋਂਗਲੂ ਰਿੱਝਣੇ ਰੱਖ ਦਿੱਤੇ ਆ, ਕੁਛ ਇਸ ਤਰ੍ਹਾਂ ਰਿੱਝਣ ਡਏ ਆ। ਕੁਛ ਗੋਂਗਲੂ ਪਾਏ, ਕੁਛ ਪਾਲਕ ਪਾਈ ਆ ਤੇ ਬਹੁਤ ਵਧੀਆ ਸਬਜ਼ੀ ਬਣਨੀ ਆ ਇਹ ਘੋਟੇ ਵਾਲੀ। ਇਸ ਤਰ੍ਹਾਂ ਥੋੜਾ ਜਿਹਾ ਨੰਗਾ ਰੱਖ ਕੇ ਇਹਨਾਂ ਨੂੰ ਬਣਾਵਾਂਗੇ ਤੇ ਫਾਲਤੂ ਪਾਣੀ ਵੀ ਉੱਡ ਜੇਗਾ ਤੇ ਵਧੀਆ ਵੀ ਬਣੇਗੀ ਮਿੱਠੀ ਮਿੱਠੀ। ਨਹੀਂ ਤੇ ਜੇ ਢੱਕ ਕੇ ਬਣਾਈਏ ਤੇ ਫਿਰ ਕੜੰਗੀ ਜੀ ਹੋ ਜਾਂਦੀ। ਬਗੀਚੀ ਥੋੜੀ ਜਿਹੀ ਅਸੀਂ ਹਟਵੀਂ ਕਰ ਦਿੱਤੀ ਆ, ਅੱਗੇ ਥੋੜੀ ਜਿਹੀ ਉਰਾਂ ਸੀਗੀ ਤੇ ਇਹਦੇ ਵਿੱਚ ਫੁੱਲ ਆ ਕਾਫੀ ਖਿੜੇ ਆ ਤੇ ਇਹੀ ਫੁੱਲ ਜਿਹੜੇ ਆ ਖਿੜਨ ਵਾਲੇ ਆ, ਬਹੁਤ ਪਿਆਰੇ। ਤੇ ਆ ਸਪਾਈਡਰਮੈਨ ਫੁੱਲ ਆਹ ਪਤਾ ਨਹੀਂ ਕਿਹੜਾ ਵਾ, ਇਹਨੂੰ ਕਿਹੋ ਜਿਹੇ ਲੱਗਣ ਫੁੱਲ। ਤੇ ਇੱਧਰ ਇੱਕ ਹੋਰ ਫੁੱਲ ਵਾ ਤੇ ਉਹਨੂੰ ਬਹੁਤ ਪਿਆਰੇ ਫੁੱਲ ਲੱਗੇ, ਪਿੰਕ ਪਿੰਕ ਲੱਗਣੇ ਆ ਤੇ ਲੱਗਣੇ ਵੀ ਬਹੁਤ ਜ਼ਿਆਦਾ ਵਾ, ਗੁਲਦਸਤੇ ਜੀ ਦੀ ਤਰ੍ਹਾਂ। ਇਸ ਤਰ੍ਹਾਂ ਪਿੰਕ ਪਿੰਕ ਫੁੱਲ ਲੱਗਣੇ।
ਇਸ ਤਰ੍ਹਾਂ ਹੋਣਗੇ ਛੋਟੇ ਤੇ ਹੋਣਗੇ ਬਹੁਤ ਪਿਆਰੇ ਫੁੱਲ ਏ।
ਕੀ ਬਣਨ ਲੱਗੀ ਆ?
ਸੋਜੀ ਬਣਨ ਲੱਗੀ ਆ?
ਆਈ।
ਕਾਹਦੀ ਸਬਜ਼ੀ ਬਣਾਉਣ ਲੱਗਾ ਵਾਂ? ਸਾਡਾ ਅਰਨਵਦੀਪ ਆਂਦਾ ਵੀ ਅਸੀਂ ਸਬਜ਼ੀ ਬਣਾਉਣ ਲੱਗੇ ਆ। ਆਹ ਵੇਖੋ ਚਮਚੇ, ਕੜਛੀਆਂ, ਸਾਰਾ ਕੁਛ।
ਬਾਤ ਦੇਣਾ
ਬੀਟਾ
ਬੀਟਾ।
ਬੀਟਾ ਚੀਰ ਕੇ ਸਬਜ਼ੀ ਬਣਾਉਣੀ ਆ ਅਰਨਵਦੀਪ ਨੇ।
ਓਟੀ।
ਇਸ ਟਾਈਮ ਵੀ ਹਰਿਆਲੀ ਬਹੁਤ ਵਧੀਆ ਲੱਗਦੀ, ਗਰੀਨਰੀ
ਦੇ।
ਸ਼ਾਮਾਂ ਵੇਲੇ। ਤੇ ਇੱਧਰ ਫੁੱਲ ਵੀ ਬਹੁਤ ਪਿਆਰੇ ਖਿੜੇ ਆ।
ਖਲੋਰਾ।
ਅਰਨਵਦੀਪ, ਆਪਣੇ ਗੁਲਾਬ ਦੇ ਫੁੱਲ ਕਿਹੜੇ ਆ?
ਆਵਾ।
ਆਇਓ, ਕਿੰਨੇ ਪਿਆਰੇ ਫੁੱਲ ਵਾ।
ਆ ਆਵੇ ਆਵੇ ਆਵੇ।
ਹਾਂ, ਹੋਰ ਕਿਹੜੇ ਆ?
ਹੋਰ ਆਵੇ ਇਹਨੂੰ।
ਇਹ ਤੇ ਚਿੱਟੇ ਫੁੱਲ ਲੱਗ ਗਏ ਇਹਨੂੰ।
ਇਹਨੂੰ ਚਿੱਟੇ ਫੁੱਲ ਲੱਗਦੇ ਆ।
ਪਰਪਲ ਦੀ ਜਗ੍ਹਾ ਚਿੱਟੇ ਲੱਗ ਗਏ ਤੇ ਪਿੱਛੇ ਹੋ ਜਾ, ਇਹਦੇ ਨਾਲ ਕੰਡੇ ਹੀ ਉਹ।
ਇਹਨੂੰ ਚੰਨੇ ਲੱਗਦੇ ਆ।
ਬਹੁਤ ਜ਼ਿਆਦੇ ਕੰਡੇ ਇਹਦੇ ਵਿੱਚ।
ਇਹਨੂੰ ਮੈਂ ਪਾਣੀ ਪਾਇਆ ਵਾ। ਉਹ ਚਿੱਟੇ ਉਹ ਚਿੱਟੇ ਨਹੀਂ ਆ।
ਹਾਂ, ਪਾਣੀ ਵੀ ਪਾਇਆ ਵਾ। ਹਾਂ। ਹਾਂਜੀ, ਮੈਂ ਇੱਧਰ ਲੈਣ ਆਈ ਹੁਣ ਭੂਕਾਂ। ਧਨੀਆ ਅਜੇ ਸਾਡਾ ਛੋਟਾ ਆ, ਕਾਫੀ ਉੱਦਾਂ ਹੋਇਆ ਵਾ। ਤੇ ਇੱਥੋਂ ਤੋੜਾਂਗੇ ਆਪਾਂ ਭੂਕਾਂ। ਕਾਫੀ ਹੋ ਗਈਆਂ ਭੂਕਾਂ ਵੀ। ਲਸਣ ਵੀ ਪਾਈਦਾ ਵਾ, ਭੂਕਾਂ ਦਾ ਟੇਸਟ ਕੁਛ ਆਪਣਾ ਹੀ ਹੁੰਦਾ ਇਸ ਤਰ੍ਹਾਂ, ਜਿਹੜਾ ਤੋੜ ਕੇ ਪਾ ਲੈਣਾ ਹੁੰਦਾ। ਇਹ ਕਾਫੀ ਮੋਟਾ ਲਸਣ ਸੀ ਤੇ ਇਹਦੀਆਂ ਜਲਦੀ ਹੋ ਗਈਆਂ ਭੂਕਾਂ, ਇਸ ਤਰ੍ਹਾਂ ਵੱਡੀਆਂ ਵੱਡੀਆਂ। ਹਾਂਜੀ, ਇਹ ਅਸੀਂ ਭਿੰਡੀਆਂ ਤੋੜ ਕੇ ਲਿਆਂਦੀਆਂ ਵਾ ਤੇ ਇਹ ਅਸੀਂ ਕੱਲ੍ਹ ਨੂੰ ਬਣਾਵਾਂਗੇ ਥੋੜ੍ਹੀਆਂ ਜਿਹੀਆਂ। ਥੋੜ੍ਹੀਆਂ ਨਹੀਂ, ਕਾਫੀ ਬਣ ਜਾਂਦੀਆਂ, ਪਿਆਜ਼, ਅਦਰਕ ਤੇ ਹੋਰ ਸਾਰਾ ਸਮਾਨ ਪਾ ਕੇ, ਟਮਾਟਰ ਵਗੈਰਾ, ਤੇ ਇਹ ਬਣ ਜਾਂਦੀ ਸਬਜ਼ੀ ਵਧੀਆ। ਤੇ ਇਹ ਲਿਆ ਕੇ ਰੱਖੇ ਆ ਫਰੂਟ, ਅਨਾਰ, ਸੇਬ ਤੇ ਕੇਲਾ, ਤੇ ਥੋੜ੍ਹਾ ਜਿਹਾ ਤੜਕੇ ਲਈ ਅਦਰਕ ਰੱਖਿਆ ਹੋਇਆ। ਹਾਂਜੀ, ਤੇ ਇੱਧਰ ਤੜਕਾ ਮੈਂ ਡਈ ਭੁੰਨਣ ਤੇ ਆ ਕੁਛ ਚੀਰ ਕੇ ਰੱਖਿਆ, ਕੁਛ ਭੂਕਾਂ ਚੀਰਨ ਵਾਲੀਆਂ ਵਾ। ਜਦ ਤੱਕ ਮੇਰਾ ਅਦਰਕ ਭੁੱਜਦਾ ਤੇ ਤਦ ਤੱਕ ਮੈਂ ਆ ਚੀਰ ਲੈਣੀ ਆ ਭੂਕਾਂ।
ਸ਼ਲਗਮਾਂ ਦੀ ਸਬਜ਼ੀ ਘੋਟੇ ਵਾਲੀ ਜਿਹੜੀ ਭੂਕਾਂ ਪਾ ਕੇ ਬਹੁਤ ਹੀ ਵਧੀਆ ਬਣਦੀ ਆ, ਤੇ ਵਿੱਚ ਮੈਂ ਹਰੀ ਪਾਲਕ ਵੀ ਪਾ ਰੱਖੀ ਸੀਗੀ। ਅਦਰਕ ਭੁੱਜ ਗਿਆ, ਹੁਣ ਪਿਆਜ਼ ਪਾ ਦੇਵਾਂਗੇ ਨਾਲ ਹੀ। ਇਸ ਤਰ੍ਹਾਂ ਭੂਕਾਂ ਜਦੋਂ ਪਿਆਜ਼ ਚੰਗੀ ਤਰ੍ਹਾਂ ਲਾਲ ਹੋ ਜਾਏਗਾ ਤੇ ਫੇਰ ਵਿੱਚ ਆਪਾਂ ਭੂਕਾਂ ਪਾਵਾਂਗੇ, ਕਿਉਂਕਿ ਭੂਕਾਂ ਜੇ ਆਪਾਂ ਕੱਚੇ ਪਿਆਜ਼ ਦੇ ਵਿੱਚ ਪਾ ਦੇਵਾਂਗੇ ਤੇ ਸੜ ਜੇ ਜਾਣੀਆਂ। ਇਹ ਥੋੜੀ ਜਿਹੀ ਕੱਚੀ ਕੱਚੀ ਹਰੀ ਹਰੀ ਰਵੇ ਤੇ ਫੇਰ ਹੀ ਜ਼ਿਆਦਾ ਟੇਸਟੀ ਲੱਗਦੀ ਆ। ਨਾਲੇ ਅਰਨਵਦੀਪ ਵਾਸਤੇ ਪਿਆਜ਼ ਕੱਢਣੇ ਵਿੱਚੋਂ, ਪਿਆਜ਼ ਰੋਟੀ ਦੇ ਨਾਲ ਪਿਆਜ਼ ਖਾਂਦਾ ਵਾ ਭੁੱਜੇ ਹੋਏ। ਕੋਈ ਵੀ ਸਬਜ਼ੀ ਹੋਵੇ ਤੇ ਆਖਣਾ ਮੈਨੂੰ ਵਿੱਚੋਂ ਪਿਆਜ਼ ਕੱਢ ਕੇ ਦਿਓ। ਹਾਂਜੀ, ਹੁਣ ਤੁਹਾਨੂੰ ਅੱਗੋਂ ਲਾਗੋਂ ਵਿਖਾਉਨੇ ਆ। ਤੜਕਾ ਕਿਸੇ ਵੀ ਸਬਜ਼ੀ ਦਾ ਆਪਾਂ ਬਰੀਕ ਹੀ ਕੱਟਦੇ ਆ, ਪਰ ਅਰਨਵਦੀਪ ਦਾ ਕਰਕੇ ਸਾਨੂੰ ਵੱਡਾ ਵੱਡਾ ਕੱਟਣਾ ਪੈਂਦਾ ਵਾ ਇਸ ਤਰ੍ਹਾਂ, ਤੇ ਤਾਂ ਕਰਕੇ ਕਿਉਂਕਿ ਉਹਦੇ ਵਾਸਤੇ ਖਾਣ ਲਈ ਕੱਢਣਾ ਹੁੰਦਾ ਵਾ। ਜੇ ਆਪਾਂ ਭੁੱਜਿਆ ਆ ਉੱਦਾਂ ਦੇਵਾਂਗੇ ਤਾਂ ਉਹ ਖਾਊਗਾ ਨਹੀਂਗਾ, ਤੇ ਇਸ ਤਰ੍ਹਾਂ ਜਿਹੜਾ ਦਿਸੇ ਪਿਆ ਲੰਮਾ ਲੰਮਾ ਪਿਆਜ਼ ਉਹ ਫਿਰ ਖਾ ਲੈਂਦਾ ਆ। ਇਸ ਕਰਕੇ ਲੰਮਾ ਲੰਮਾ ਚੀਰਿਆ ਵਾ, ਨਹੀਂ ਤੇ ਐਵੇਂ ਦਾ ਪਿਆਜ਼ ਨਹੀਂ ਚੀਰੀਦਾ, ਪਿਆਜ਼ ਥੋੜਾ ਬਰੀਕ ਚੀਰੀਦਾ ਤੜਕੇ ਵਾਸਤੇ। ਹੋ ਸਕਦਾ ਵਾ ਅਰਨਵਦੀਪ ਨੂੰ ਇਹ ਭੂਕਾਂ ਵੀ ਨਾ ਪਸੰਦ ਹੋਣ, ਤੇ ਇਹ ਭੂਕਾਂ ਵੀ ਆਪਾਂ ਲਾਸਟ ਤੇ ਪਾਵਾਂਗੇ ਕਿ ਉਹਨੇ ਖਾਣਾ ਨਹੀਂ, ਵਿੱਚ ਰੱਖਣਾ ਇਹ ਕੀ ਹਰਿਆ ਹਰਿਆ ਪਾ ਦਿੱਤਾ ਵਾ। ਇਸ ਕਰਕੇ ਆਪਾਂ ਭੂਕਾਂ ਵੀ ਵਿੱਚੋਂ ਲਾਸਟ ਤੇ ਹੀ ਪਾਵਾਂਗੇ। ਫਿਰ ਉਹਨਾਂ ਕਹਿਣਾ ਕਿ ਭੂਖਾਂ ਭੂਕਾਂ ਜਿਹੜੀਆਂ ਵਾ ਵੱਖਰੀਆਂ ਕਰਕੇ ਦਿਓ ਤੇ ਮੈਂ ਪਿਆਜ਼ ਨਾਲ ਹੀ ਰੋਟੀ ਖਾਣੀ ਹੈਗੀ ਆ। ਤੜਕਾ ਭੁੱਜ ਕੇ ਹੋ ਗਿਆ ਲਾਲ, ਤੇ ਹੁਣ ਵਿੱਚ ਮੈਂ ਆਪ ਲੱਗੀ ਆ ਪਾਉਣ ਭੂਕਾਂ। ਹਾਂਜੀ, ਸ਼ਲਗਮਾਂ ਨੂੰ ਲਾ ਲਿਆ ਤੜਕਾ, ਪੂਰੀ ਤਰ੍ਹਾਂ ਬਣ ਕੇ ਹੋ ਗਏ ਤਿਆਰ। ਤੇ ਇਹ ਸ਼ਲਗਮ ਜਿਹੜੇ ਆ ਹਰੀ ਮਿਰਚ ਵਾਲਾ ਤੜਕਾ ਲੱਗਾ ਵਾ ਤੇ ਇਹ ਹਰੀਆਂ ਭੂਕਾਂ ਵਾਲਾ ਤੜਕਾ ਲੱਗਾ। ਤੇ ਹੁਣ ਮੈਂ ਲੱਗੀ ਰੋਟੀ ਥਾਲੀ ਦੇ ਵਿੱਚ ਖਾਣ ਲਈ ਪਾਉਣ। ਹਾਂਜੀ, ਦਹੀਂ ਮੈਂ ਪਾ ਲਿਆ ਵਾ ਤੇ ਹੁਣ ਪਾਉਣ ਲੱਗੀ ਸਬਜ਼ੀ। ਤੇ ਲਸਣ ਤੇ ਅਦਰਕ ਤੇ ਹਰੀ ਮਿਰਚ ਦਾ ਤੜਕਾ ਲਾਇਆ ਹੋਇਆ ਇਹਨੂੰ ਵੱਖਰਾ। ਵਿੱਚ ਪਾਵਾਂਗੇ ਆਪਾਂ ਦੇਸੀ ਘਿਓ।
ਦੇਸੀ ਘਿਓ ਨਾਲ ਇਹਦਾ ਟੇਸਟ ਸ਼ਲ ਘੋਟੇ ਵਾਲੇ ਸ਼ਲਗਮਾਂ ਦਾ ਹੋਰ ਵੀ ਵੱਧ ਜਾਂਦਾ, ਤੇ ਵੈਸੇ ਵੀ ਰੋਟੀ ਪਰੋਸ ਕੇ ਖਾਣੀ ਚਾਹੀਦੀ ਆ ਪੂਰੀ ਤਰ੍ਹਾਂ। ਇਹ ਹੋਏ ਪੱਕੇ ਸਾਡੇ ਫੁਲਕੇ। ਹਾਂਜੀ ਹਾਂਜੀ, ਬਹੁਤ ਵਧੀਆ ਸਾਡਾ ਸ਼ਲਗਮ ਬਣ ਕੇ ਹੋ ਗਏ ਤਿਆਰ। ਤੇ ਅੱਧੇ ਆ ਲੂਣ ਵਾਲੇ, ਮਿਰਚ ਵਾਲੇ ਤੇ ਅੱਧੇ ਆ ਫਿੱਕੇ। ਤੇ ਕੋਈ ਲਸਣ ਨਹੀਂ ਖਾਂਦਾ, ਇਸ ਕਰਕੇ ਥੋੜੇ ਜਿਹੇ ਲਸਣ ਵੀ ਵਿੱਚ ਵੱਧ ਪਾਇਆ ਤੇ ਅਦਰਕ ਵੀ ਵੱਧ ਪਾਇਆ ਵਾ। ਤੇ ਲਸਣ ਅਦਰਕ ਹੋਵੇ ਤੇ ਫੇਰ ਹੀ ਸਬਜ਼ੀ ਜ਼ਿਆਦਾ ਸਵਾਦ ਲੱਗਦੀ ਆ, ਕੱਲੇ ਪਿਆਜ਼ ਨਾਲ ਤੇ ਹਰੀਆਂ ਭੂਕਾਂ ਨਾਲ ਇੰਨਾ ਟੇਸਟ ਨਹੀਂ ਆਉਂਦਾ। ਤੇ ਜੇ ਤੁਸੀਂ ਚਾਹੋ ਤੇ ਇਹਦੇ ਵਿੱਚ ਆਪਾਂ ਮਿਰਚ ਮਸਾਲਾ ਤੇ ਲੂਣ ਵੀ ਪਾ ਸਕਦੇ ਦਹੀਂ 'ਚ, ਤੇ ਕਿਉਂਕਿ ਮੈਂ ਸਬਜ਼ੀ ਤਿੱਖੀ ਹੈ ਕਰਕੇ ਫਿੱਕਾ ਹੀ ਰੱਖਣਾ, ਦੇ ਵਿੱਚ ਪਾ ਲਵਾਂਗੇ ਖੰਡ ਅਸੀਂ। ਹੁਣ ਮੈਂ ਤੁਹਾਨੂੰ ਨੇੜਿਓਂ ਵਿਖਾਉਣੀ। ਹਾਂਜੀ, ਇਸ ਤਰ੍ਹਾਂ ਬਣ ਕੇ ਹੋ ਗਈ ਤਿਆਰ ਸਾਡੀ ਸਬਜ਼ੀ ਸ਼ਲਗਮਾਂ ਦੀ। ਦਹੀਂ, ਫੁਲਕੇ ਤੇ ਨਾਲ ਸਵੰਜਣੇ ਦਾ ਅਚਾਰ ਤੇ ਦੇਸੀ ਘਿਓ ਪਾਇਆ ਹੋਇਆ। ਜੇ ਕਿਸੇ ਨੇ ਖਾਣੀ ਤੇ ਆ ਕੇ ਖਾ ਸਕਦਾ। Thank you for watching.